ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਤਰ੍ਹਾਂ ਮੈਂ ਉੱਪਰ ਲਿਖਿਆ ਕਿ ਜੋ ਵਿਧਾਨ ਸਭਾ ਦੇ ਵਿੱਚ ਅੱਜ ਮਤਾ ਲਿਆਂਦਾ ਗਿਆ ਗੁਰਦੁਆਰਾ ਸੋਧ ਐਕਟ ਜਿਹੜਾ ਉਹਦੇ ਚ ਉਹਦੇ ਬਾਬਤ, ਇਹਦੇ ਬਾਰੇ ਗੱਲ ਕਰਨੀ ਆ। ਇੱਕ ਆਪਾਂ ਗੱਲ ਕਰਨੀ ਆ ਜੋ ਕੱਲ ਸੁਖਪਾਲ ਸਿੰਘ ਖਹਿਰਾ ਤੇ ਪੱਤਰਕਾਰਾਂ ਦਾ ਜਿਹੜਾ ਉੱਥੇ ਵਾਦ ਵਿਵਾਦ ਹੋਇਆ, ਤੇ ਇੱਕ ਬੀਬੀ ਮਾਣੂਕੇ ਜਿਹੜੀ ਇੱਕ ਐਨ ਆਰ ਆਈ ਦੀ ਕੋਠੀ ਦੱਬੀ ਬੈਠੀ ਆ, ਉਹਦੇ ਸਬੰਧ ਚ ਭਰਾਵੋ ਬਾਈ ਤਰੀਕ ਨੂੰ ਆਪਣਾ ਜਗਰਾਉਂ ਇਕੱਠ ਰੱਖਿਆ ਗਿਆ। ਇਹ ਤਿੰਨ ਗੱਲਾਂ ਆਪਾਂ ਸਾਂਝੀਆਂ ਕਰਨੀਆਂ ਨੇ। ਸੋ ਮੈਂ ਮੇਰੇ ਸਾਰੇ ਭਰਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਅਪੀਲ ਕਰਦਾ ਕਿ ਗੱਲ ਨੂੰ ਧਿਆਨ ਨਾਲ ਸੁਣਿਓ, ਧਿਆਨ ਨਾਲ ਸੁਣ ਕੇ ਅਮਲ ਵੀ ਕਰਿਓ ਤੇ ਦਲੀਲ ਪੂਰਵਕ ਜਵਾਬ ਦਿਓ, ਕਿਉਂਕਿ ਮਸਲਾ ਬੜਾ ਸੰਜੀਦਾ, ਬੜਾ ਗੰਭੀਰ ਆ। ਅੱਜ ਮੈਂ ਦੇਖ ਰਿਹਾ ਕਿ ਜਦੋਂ ਪੰਜਾਬ ਦੇ ਮੁੱਖ ਮੰਤਰੀ ਵਿਧਾਨ ਸਭਾ ਦੇ ਵਿੱਚ ਗੁਰਬਾਣੀ ਦੇ ਪ੍ਰਸਾਰਣ ਨੂੰ ਲੈ ਕੇ ਇੱਕ ਮਤਾ ਲਿਆਂਦਾ ਗਿਆ ਉਹਨਾਂ ਵੱਲੋਂ ਕਿ ਕੋਈ ਵੀ ਇੱਥੇ ਚੈਨਲ ਆ ਜਿਹੜਾ ਉਹ ਗੁਰਬਾਣੀ ਦਾ ਜਿਹੜਾ ਪ੍ਰਸਾਰਣ ਆ ਸਿੱਧਾ ਉੱਥੋਂ ਦਰਬਾਰ ਸਾਹਿਬ ਤੋਂ ਚੱਲਦਾ ਉਹਨੂੰ ਚਲਾ ਸਕਦੇ ਆ। ਟੈਂਡਰ ਹੋਣਗੇ, ਖੁੱਲੇ ਰੱਖੇ ਜਾਣਗੇ, ਕੋਈ ਵੀ ਚੈਨਲ ਆ ਕੇ ਇਹ ਹੱਕ ਪ੍ਰਾਪਤ ਕਰ ਸਕਦਾ। ਸੋ ਲੋਕਾਂ ਨੇ ਬੜੀ ਖੁਸ਼ੀ ਮਨਾਈ ਕਿ ਬਹੁਤ ਚੰਗਾ ਕੀਤਾ ਜੀ, ਬਾਦਲਾਂ ਤੋਂ ਜਾਂ ਬਾਦਲਾਂ ਦੇ ਚੈਨਲਾਂ ਤੋਂ ਜਿਹੜਾ ਇਹ ਜਿਹੜਾ ਪ੍ਰਸਾਰਣ ਹੁੰਦਾ ਗੁਰਬਾਣੀ ਦਾ, ਇਹਨੂੰ ਖੋਹ ਕੇ ਕਿਸੇ ਵੀ ਚੈਨਲ ਨੂੰ ਦਿੱਤਾ ਜਾਵੇ ਜਿਹਦੇ ਉੱਤੇ ਲਗਾਤਾਰ ਬਾਦਲਾਂ ਦੇ ਚੈਨਲ ਆਪਣਾ ਨਿੱਜੀ ਹੱਕ ਜਾਂ ਅਧਿਕਾਰ ਸਮਝਦੇ ਸੀ। ਸੋ ਮੈਨੂੰ ਲੱਗਦਾ ਕਿ ਹਰ ਸਿੱਖ ਚਾਹੁੰਦਾ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੋਂ, ਅਕਾਲ ਤਖਤ ਸਾਹਿਬ ਦੇ ਉੱਤੋਂ ਜਿਹੜਾ ਬਾਦਲਾਂ ਦਾ ਕਬਜ਼ਾ ਉਹ ਹਟਾਇਆ ਜਾਵੇ। ਸਿੱਖੀ ਸਿਧਾਂਤਾਂ ਵਾਲੇ ਚੰਗੇ ਕਿਰਦਾਰਾਂ ਦੇ ਜਿਹੜੇ ਲੋਕ ਨੇ, ਜਿਹੜੇ ਸਿੱਖ ਨੇ, ਉਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣਨ, ਉਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਣਨ। ਇਹ ਹਰ ਸਿੱਖ ਚਾਹੁੰਦਾ ਹੈ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਜੋ ਘਾਣ ਸਿੱਖੀ ਦਾ, ਕੌਮ ਦਾ, ਪੰਥ ਦਾ ਬਾਦਲਾਂ ਨੇ ਕੀਤਾ, ਉਹ ਸ਼ਾਇਦ ਮੈਨੂੰ ਲੱਗਦਾ ਕਿ ਇੱਥੇ ਮੁਗਲਾਂ ਨੇ ਤੇ ਅੰਗਰੇਜ਼ਾਂ ਨੇ ਵੀ ਨਹੀਂ ਕੀਤਾ ਹੋਣਾ। ਇਹ ਗੱਲ ਨਾ ਮੈਨੂੰ ਲੱਗਦਾ ਹਰ ਸਿੱਖ ਸਹਿਮਤ ਆ, ਜਿਹੜਾ ਸੱਚਾ ਸਿੱਖ ਹੈ, ਜਿਹੜਾ ਦਰਦੀ ਸਿੱਖ ਹੈ, ਜਿਹੜਾ ਸਮਝਦਾ ਹੈ ਕਿ ਅਸਲ ਜਿਹੜਾ ਕੀ ਵਾਪਰਿਆ ਪਿਛਲੇ ਤੀਹ ਚਾਲੀ ਸਾਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਕਿਵੇਂ ਆਰਐਸਐਸ ਨੂੰ ਕਾਬਜ਼ ਕਰਾਇਆ ਗਿਆ, ਕਿਵੇਂ ਉੱਥੇ ਮਨਮੱਤਾਂ ਕੀਤੀਆਂ ਗਈਆਂ, ਕਿਵੇਂ ਆਪਣੀਆਂ ਚੰਮਦੀਆਂ ਚਲਾਈਆਂ, ਕਿਵੇਂ ਮਾਫੀਆਂ ਦਵਾਈਆਂ, ਕੀ ਕੁਝ ਹੋਇਆ, ਮੈਨੂੰ ਬੋਲਣ ਦੀ ਲੋੜ ਨਹੀਂ, ਮਤਲਬ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ। ਪਰ ਮੈਂ ਜਿਹੜੀ ਅੱਜ ਗੱਲ ਕਹਿਣ ਲੱਗਿਆ, ਇਹ ਧਿਆਨ ਨਾਲ ਸੁਣਿਓ ਕਿ ਜੋ ਕੰਮ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤਾ, ਇਹ ਸਹੀ ਨਹੀਂ ਹੈਗਾ। ਇਹ ਇੱਕ ਤਰੀਕੇ ਦੇ ਨਾਲ ਇੱਕ ਰਾਹ ਖੋਲ ਰਿਹਾ ਪੰਜਾਬ ਦਾ ਮੁੱਖ ਮੰਤਰੀ ਕਿ ਕੱਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਜਿਹੜਾ ਮਰਜ਼ੀ ਫੈਸਲਾ ਲਊਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ, ਸਰਕਾਰ ਜਿਹੜਾ ਮਰਜ਼ੀ ਫੈਸਲਾ ਲਊਗੀ ਆਉਣ ਵਾਲੇ ਸਮੇਂ ਦੇ ਵਿੱਚ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਿਹਨੂੰ ਲਾਉਣਾ ਹੈ, ਅੱਗੇ ਉੱਥੇ ਸਿੱਖਾਂ ਦੀ ਰਹਿਤ ਮਰਿਆਦਾ ਕੀ ਹੋਣੀ ਹੈ, ਹੌਲੀ ਹੌਲੀ ਇਹ ਗੱਲ ਅੱਗੇ ਨੂੰ ਵਧਣੀ ਹੈ। ਇਹ ਗੱਲ ਮੈਂ ਖਾਸ ਤੌਰ ਤੇ ਸਿੱਖਾਂ ਨੂੰ ਕਹਿਣਾ ਚਾਹੁੰਦਾ ਕਿ ਗੱਲ ਸਹੇ ਦੀ ਨਹੀਂ, ਗੱਲ ਇਹ ਨਹੀਂ ਕਿ ਬਾਦਲਾਂ ਕੋਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਜ਼ਾਦ ਕਰਾਉਣੀ ਹੈ, ਬਾਦਲਾਂ ਦੇ ਚੁੰਗਲ ਚੋਂ ਗੁਰਦੁਆਰੇ ਆਜ਼ਾਦ ਕਰਾਉਣੇ ਆ, ਬਾਦਲਾਂ ਦੇ ਚੁੰਗਲ ਚੋਂ ਅਕਾਲ ਤਖਤ ਸਾਹਿਬ ਆਜ਼ਾਦ ਕਰਾਉਣਾ ਹੈ। ਮਸਲਾ ਬਹੁਤ ਗੰਭੀਰ ਹੈ। ਜੋ ਇਹ ਰਾਹ ਪਾ ਰਿਹਾ ਪੰਜਾਬ ਦਾ ਮੁੱਖ ਮੰਤਰੀ ਅੱਜ ਇਹ ਮਤੇ ਲਿਆ ਕੇ, ਇਹਦਾ ਮਤਲਬ ਸਿੱਧੇ ਰੂਪ ਦੇ ਵਿੱਚ ਸਰਕਾਰ ਜਿਹੜੀ ਦਖਲਅੰਦਾਜ਼ੀ ਤੇ ਉਤਰ ਆਈ ਹੈ। ਤੇ ਗੱਲ ਇੱਥੇ ਨਹੀਂ ਹੈਗੀ, ਇਹ ਕਹਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਇਹਨੂੰ ਪਿੱਛੇ ਜਿਹੜੀਆਂ ਤਾਕਤਾਂ ਦੇ ਪਿੱਛੇ ਅੱਜ ਪੰਜਾਬ ਦੇ ਮੁੱਖ ਮੰਤਰੀ ਦੇ ਖੜੀਆਂ ਨੇ, ਜਿਨ੍ਹਾਂ ਦੇ ਹੱਥਾਂ 'ਚ ਅੱਜ ਕੱਲ੍ਹ ਖੇਡ ਰਿਹਾ ਹੈ, ਇਹ ਉਹਨੂੰ ਲੈ ਕੇ ਹੀ ਇਹ ਜਿਹੜਾ ਸਾਰਾ ਕੁਝ ਕੀਤਾ ਜਾ ਰਿਹਾ। ਇਹ ਤੁਸੀਂ ਦੇਖੋ, ਹੁਣ ਆਮ ਤੌਰ ਤੇ ਕਹਿ ਰਹੇ ਨੇ ਕਿ ਜੀ ਅਸੀਂ ਕਿਸੇ ਵੀ ਚੈਨਲ ਨੂੰ ਖੁੱਲੀ ਛੁੱਟੀ ਹੋਊਗੀ। ਮੰਨ ਲਓ ਜਿਹੜੀਆਂ ਸਿੱਖ ਵਿਰੋਧੀ ਤਾਕਤਾਂ ਨੇ, ਆਪਾਂ ਵੀ ਜਾਣਦੇ ਹੋ ਕਿਹੜੀਆਂ ਨੇ, ਉਹਨਾਂ ਕੋਲ ਚੈਨਲਾਂ ਦੀ ਘਾਟ ਨਹੀਂ, ਉਹਨਾਂ ਕੋਲ ਪੈਸਿਆਂ ਦੀ ਘਾਟ ਨਹੀਂ, ਉਹ ਜਿਹੜਾ ਮਰਜ਼ੀ ਆਪਣਾ ਚੈਨਲ ਲਿਆ ਕੇ ਬਾੜ ਦੇਣ ਜਦੋਂ ਮਰਜ਼ੀ, ਚਾਹੇ ਉਹ ਸੌ ਕਰੋੜ ਚਾਹੇ ਪੰਜ ਸੌ ਕਰੋੜ ਸਾਲ ਦਾ ਦੇ ਦਿਆ ਕਰਨ, ਟੈਂਡਰ ਉਹ ਲੈ ਲੈਣ ਗੁਰਬਾਣੀ ਦਾ ਪ੍ਰਸਾਰਣ ਦੇ ਲਈ। ਜਿਵੇਂ ਮੁੱਖ ਮੰਤਰੀ ਕਹਿ ਰਹੇ ਆ ਕਿ ਅੱਧਾ ਘੰਟਾ ਪਹਿਲਾਂ ਤੇ ਅੱਧਾ ਘੰਟਾ ਬਾਅਦ ਚ ਉਹਦੇ 'ਚ ਕੋਈ ਐਡ, ਕੋਈ ਮਸ਼ਹੂਰੀ ਨਹੀਂ ਚੱਲੂਗੀ। ਉਦੂੰ ਬਾਅਦ ਚਾਹੇ ਉਹ ਸਾਰਾ ਦਿਨ ਚੈਨਲ ਸਿੱਖ ਵਿਰੋਧੀ ਜਿਹੜੀਆਂ ਗਤੀਵਿਧੀਆਂ ਨੇ, ਚਾਹੇ ਸਾਰਾ ਦਿਨ ਹੀ ਉਹ ਦਿਖਾਈ ਜਾਇਆ ਕਰੇ, ਚਾਹੇ ਉਹ ਕਾਰਟੂਨ ਬਣਾ ਬਣਾ ਦਿਖਾਈ ਜਾਵੇ, ਚਾਹੇ ਉਹ ਫਿਲਮਾਂ, ਚਾਹੇ ਉਹ ਡਰਾਮੇ ਜਿਹੜੇ ਕੋਈ ਸੀਰੀਅਲ ਬਣਾ ਬਣਾ ਦਿਖਾਈ ਜਾਣ, ਕੋਈ ਰੋਕ ਟੋਕ ਨਹੀਂ ਭਰਾਵੋ ਹੋਣੀ। ਪੰਜਾਬ ਦੇ ਲੋਕੋ, ਕਈ ਵਾਰੀ ਅਸੀਂ ਕਿਸੇ ਦਾ ਵਿਰੋਧ ਕਰਨ ਦੇ ਲਈ ਐਸ ਕਦਰ ਤੱਕ ਅਸੀਂ ਸੋਚਣਾ ਛੱਡ ਦਿੰਨੇ ਆ ਕਿ ਸਾਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਯਾਰ ਜਿਹੜਾ ਬੰਦਾ ਇਹ ਕੰਮ ਕਰ ਰਿਹਾ ਉਹਦੇ ਵਿਰੋਧ 'ਚ ਕੀ ਉਹ ਗਲਤ ਕਰ ਰਿਹਾ ਜਾਂ ਸਹੀ ਕਰ ਰਿਹਾ। ਇਹਦਾ ਸਾਨੂੰ ਅੱਜ ਨਹੀਂ ਪਤਾ ਲੱਗਣਾ, ਇਹਦਾ ਖਮਿਆਜਾ ਆਉਣ ਵਾਲੇ ਸਮੇਂ 'ਚ, ਮੇਰੀ ਗੱਲ ਯਾਦ ਰੱਖਿਓ। ਇਹ ਜਿਹੜੀ ਗੱਲ ਅੱਜ ਸਿੱਧੇ ਰੂਪ ਦੇ ਵਿੱਚ ਇੱਕ ਵਿਧਾਨ ਸਭਾ ਦੇ ਵਿੱਚ ਮਤਾ ਲਿਆਂਦਾ ਗਿਆ ਜਾਂਦਾ ਹੈ ਕਿ ਵਿਧਾਨ ਸਭਾ ਤੈਅ ਕਰੂਗੀ ਕਿ ਸ਼੍ਰੋਮਣੀ ਕਮੇਟੀ ਨੂੰ ਚਲਾਊਗੀ ਜਾਂ ਗੁਰਦੁਆਰਿਆਂ ਦੇ ਪ੍ਰਬੰਧਾਂ ਨੂੰ ਸਰਕਾਰ ਚਲਾਊਗੀ। ਅਸੀਂ ਇਹ ਚਾਹੁੰਦੇ ਹਾਂ, ਹਰ ਸਿੱਖ ਚਾਹੁੰਦਾ ਹੈ ਕਿ ਐਡਾ ਬਜਟ ਆ ਸ਼੍ਰੋਮਣੀ ਕਮੇਟੀ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਪਣਾ ਚੈਨਲ ਹੋਣਾ ਚਾਹੀਦਾ, ਨਾ ਕਿ ਕਿਸੇ ਇੱਥੇ ਜਿਹੜੇ ਆਰ ਐਸ ਦੇ ਚੈਨਲ ਹੈ, ਜਿਹੜੇ ਮੋਦੀ ਵਰਗਿਆਂ ਦੇ ਗੋਦੀ ਮੀਡੀਆ ਦੇ ਚੈਨਲ ਹੈ, ਉਹਨਾਂ ਨੂੰ ਕੱਲ੍ਹ ਨੂੰ ਇਹ ਟੈਂਡਰ ਮਿਲ ਜੇ। ਆਪਾਂ ਅੱਗੇ ਕੋਈ ਕਿਤਾਬ ਇਹ ਲਿਖ ਦਿੰਦੇ ਨੇ ਸਿੱਖ ਇਤਿਹਾਸ ਨੂੰ ਵਿਗਾੜ ਕੇ, ਸਿੱਖ ਗੁਰੂਆਂ ਬਾਰੇ, ਸਾਡੇ ਸ਼ਹੀਦਾਂ ਬਾਰੇ, ਆਪਾਂ ਉਹਦੇ ਪਿੱਛੇ ਲੜਦੇ ਫਿਰਦੇ ਹੁੰਨੇ ਆ। ਤੇ ਜੇ ਇਹ ਆਹ ਕੰਮ ਸ਼ੁਰੂ ਹੋ ਗਿਆ, ਯਾਦ ਰੱਖਿਓ ਮੇਰੀ ਗੱਲ, ਮੈਂ ਪਹਿਲਾਂ ਗੱਲ ਕਰਕੇ ਹਟਿਆ, ਗੱਲ ਸਹੇ ਦੀ ਨਹੀਂ ਗੱਲ ਪਹੇ ਦੀ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਨਤੀਜਾ ਬਹੁਤ ਮਾੜਾ ਭੁਗਤਣਾ ਪੈਣਾ ਸਾਨੂੰ। ਆਉਣ ਵਾਲੇ ਸਮੇਂ 'ਚ ਇੱਥੋਂ ਤੱਕ ਵੀ ਜਾਣਗੇ ਜਦੋਂ ਇੱਕ ਵਾਰੀ ਦਖਲਅੰਦਾਜ਼ੀ ਸ਼ੁਰੂ ਹੋ ਗਈ। ਦਖਲਅੰਦਾਜ਼ੀ ਤਾਂ ਪਹਿਲਾਂ ਹੀ ਹੈਗੀ ਆ। ਹੁਣ ਜਿਹੜੇ ਇੱਥੇ ਮੈਂ ਉਹਨਾਂ ਨੂੰ ਸਵਾਲ ਪੁੱਛਣਾ ਚਾਹੁੰਦਾ ਜਿਹੜੇ ਗੱਲ ਕਹਿੰਦੇ ਆ ਕਿ ਸਿੱਖ ਬਹੁਤ ਵਧੀਆ ਆਜ਼ਾਦੀ ਦਾ ਨਿੱਘ ਮਾਣ ਰਹੇ ਆ ਜੀ, ਸਿੱਖਾਂ ਨੂੰ ਕੀ ਤਕਲੀਫ ਆ ਜੀ, ਬਿਨਾਂ ਗੱਲ ਤੋਂ ਰੌਲਾ ਪਾਉਂਦੇ ਆ। ਕਈ ਜਿਹੜੇ ਪੱਗਾਂ ਸਿਰ ਫਸਾਈ ਬੈਠੇ ਆ ਨਾ, ਉਹ ਆਪਦਿਆਂ ਦੇ ਵਿਰੋਧ ਕਰਦੇ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਮੈਨੂੰ ਜਵਾਬ ਦਿਓ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਇੱਕ ਸਰਮੌਰ ਸੰਸਥਾ ਹੈ। ਉਹਨੇ ਗੁਰਦੁਆਰਿਆਂ ਦੇ ਪ੍ਰਬੰਧ ਦੇਖਣੇ ਆ, ਸਿੱਖ ਰਹਿਤ ਮਰਿਆਦਾ ਦੇਖਣੀ ਆ, ਸਿੱਖੀ ਸਿਧਾਂਤਾਂ ਨੂੰ ਦੇਖਣਾ ਹੈ। ਪਰ ਉਹ ਚੱਲਦੀ ਕਿੱਥੋਂ ਅੱਜ ਕੱਲ੍ਹ? ਉਹਨੂੰ ਕੇਂਦਰ ਤੈਅ ਕਰਦਾ ਹੈ, ਉਹਨੂੰ ਦਿੱਲੀ ਬੈਠੀ ਹਕੂਮਤ ਤੈਅ ਕਰਦੀ ਹੈ। ਕਦੇ ਸਤਾਰਾਂ ਸਤਾਰਾਂ ਵੀਹ ਵੀਹ ਸਾਲ ਇਹ ਚੋਣਾਂ ਨਹੀਂ ਕਰਾਉਂਦੇ, ਹੁਣ ਗਿਆਰਾਂ ਸਾਲ ਹੋ ਗਏ ਚੋਣ ਨਹੀਂ ਹੁੰਦੀ। ਜਦੋਂ ਚੋਣ ਹੁੰਦੀ ਹੈ, ਇਜਲਾਸ ਹੁੰਦਾ ਪਹਿਲਾਂ ਸ਼੍ਰੋਮਣੀ ਕਮੇਟੀ ਦਾ, ਪਹਿਲੀ ਮੀਟਿੰਗ ਹੁੰਦੀ ਹੈ, ਉਹਦੀ ਜਿਹੜੀ ਅਗਵਾਈ ਹੈ ਕੌਣ ਕਰਦਾ? ਜ਼ਿਲ੍ਹੇ ਦਾ ਡੀਸੀ ਕਰਦਾ। ਇਹਦਾ ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨਾਲੋਂ ਡੀਸੀ ਵੱਡਾ ਹੋ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲੇ ਨਹੀਂ ਆਜ਼ਾਦ ਹੈਗੀ, ਇਹ ਆਪਾਂ ਨੂੰ ਪਤਾ ਕਿ ਕੌਣ ਚਲਾਉਣ ਵਾਲੇ ਨੇ, ਦਿੱਲੀ ਬੈਠ ਚਲਾਉਣ ਵਾਲਾ। ਮੈਨੂੰ ਲੱਗਦਾ ਜੇ ਕਿਤੇ ਬਾਦਲਾਂ ਨੇ ਆਹ ਕੰਮ ਨਾ ਕੀਤਾ ਹੁੰਦਾ, ਆਹ ਜਿਹੜਾ ਕੁਝ ਹੁਣ ਤੱਕ ਕੀਤਾ ਬਾਦਲਾਂ ਨੇ ਘਾਣ, ਤਾਂ ਭਗਵੰਤ ਮਾਨ ਵਰਗਿਆਂ ਦੀ ਜੁਰਤ ਨਹੀਂ ਸੀ ਪੈਣੀ ਕਿ ਉਹ ਇਸ ਤਰ੍ਹਾਂ ਦਖਲਅੰਦਾਜ਼ੀ ਕਰ ਜਾਂਦੇ। ਭਰਾਵੋ, ਖੁਸ਼ ਨਾ ਹੋਵੋ, ਇਸ ਗੱਲ ਕਰਕੇ ਖੁਸ਼ ਨਾ ਹੋਵੋ ਕਿ ਇਹ ਬਾਦਲਾਂ ਨੂੰ ਠੋਕਿਆ ਗਿਆ, ਇਹ ਪੀਟੀਸੀ ਨੂੰ ਠੋਕਿਆ ਗਿਆ। ਇਹ ਬਾਦਲ ਨਹੀਂ ਠੁਕਣੇ, ਇਹ ਪੀਟੀਸੀ ਨਹੀਂ ਠੁਕਣੇ, ਕੱਖ ਨਹੀਂ ਵਿਗੜਨਾ ਕਿਸੇ ਪੀਟੀਸੀ ਦਾ, ਕਿਸੇ ਬਾਦਲਾਂ ਦਾ। ਬਾਦਲ ਤਾਂ ਆਪਣਾ ਸਭ ਕੁਝ ਵੱਟੀ ਬੈਠੇ ਆ, ਕਮਾਈ ਬੈਠੇ ਆ, ਟੱਪ ਜਾਣਗੇ ਬਾਹਰਲੇ ਮੁਲਕਾਂ ਨੂੰ, ਕੱਖ ਨਹੀਂ ਵਿਗੜਨਾ ਕਿਸੇ ਦਾ। ਪਰ ਜੇ ਇਹ ਪਿਰਤ ਸ਼ੁਰੂ ਹੋ ਗਈ ਕਿ ਸਰਕਾਰ ਤੈਅ ਕਰੂਗੀ ਸਿੱਖਾਂ ਦੀਆਂ ਰਹਿਤ ਮਰਿਆਦਾ, ਸਿੱਖੀ ਸਿਧਾਂਤਾਂ ਨੂੰ ਸਰਕਾਰ ਚਲਾਊਗੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਪ੍ਰਧਾਨ ਨੂੰ ਹਦਾਇਤਾਂ ਸਰਕਾਰ ਕਰੂਗੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਦਾਇਤਾਂ ਸਰਕਾਰ ਕਰੂਗੀ, ਤਾਂ ਗੱਲ ਯਾਦ ਰੱਖਿਓ, ਕੱਲ੍ਹ ਨੂੰ ਕਦੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਬੀਜੇਪੀ ਦੀ ਸਰਕਾਰ ਬਣ ਗਈ, ਉਹ ਹੋਰ ਕਾਨੂੰਨ ਦੇ ਵਿੱਚ ਸੋਧ ਕਰ ਦੇਣਗੇ ਵੀ ਆਹ ਅਸੀਂ ਆਹ ਮਤਾ ਲਿਆਂਦਾ ਜੀ। ਆਉਣ ਵਾਲੇ ਸਮੇਂ 'ਚ ਇੱਥੋਂ ਤੱਕ ਗੱਲ ਚਲੀ ਜਾਣੀ ਹੈ, ਇਹਨਾਂ ਨੇ ਗੁਰਬਾਣੀ ਦੇ ਵਿੱਚ ਵੀ ਫਿਰ ਕਹਿਣਗੇ ਆਹ ਠੀਕ ਨਹੀਂ ਹੈਗਾ, ਇਹ ਸੋਧਾਂ ਕਰਨ ਵਾਲੀਆਂ ਨੇ। ਇਹ ਗੱਲ ਇੱਥੋਂ ਤੱਕ ਜਾਏ ਖੜਨੀ ਆ। ਅਸੀਂ ਮੰਨਦੇ ਆ, ਆ ਇੱਕ ਲਿਖਦਾ ਕਿਹੜਾ ਤੂੰ ਕਿਹੜੇ ਪਾਸੋਂ ਸਿੱਖ ਆ? ਸਿੱਖ ਨਹੀਂ ਹੈਗੇ, ਸਿੱਖਾਂ ਦੇ ਘਰੇ ਜੰਮਿਆ, ਸਿੱਖੀ ਦਰਦ ਰੱਖਦੇ ਆ ਭਰਾਵਾ। ਨਾ ਵੀ ਸਿਰ ਤੇ ਪੱਗ ਹੋਵੇ, ਨਾ ਸਾਡੇ ਕੇਸ ਹੋਣ, ਨਾ ਸਾਡੇ ਦਾੜਾ ਰੱਖਿਆ ਹੋਵੇ, ਨਾ ਵੀ ਅੰਮ੍ਰਿਤ ਛਕਿਆ ਹੋਵੇ, ਤਾਂ ਵੀ ਦਰਦ ਤਾਂ ਅੰਦਰ ਹੈਗਾ ਹੀ ਆ। ਜਦੋਂ ਕੋਈ ਗੱਲਬਾਤ ਗਲਤ ਹੋਊਗੀ ਸਾਡੀ ਕੌਮ ਦੇ ਖਿਲਾਫ, ਡਟ ਕੇ ਲੜਾਂਗੇ, ਖੜਾਂਗੇ ਵੀ, ਮਰਾਂਗੇ ਵੀ, ਪਿੱਛੇ ਨਹੀਂ ਹਟਦੇ। ਸੋ ਇਸ ਕਰਕੇ ਮੈਂ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ, ਸਿੱਖਾਂ ਨੂੰ, ਕਿ ਇਹਦੇ ਖੁਸ਼ੀਆਂ ਨਾ ਮਨਾਓ, ਖੁਸ਼ੀਆਂ ਨਾ ਮਨਾਓ। ਇਸ ਗੱਲ ਦਾ ਇਸ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਡਟ ਕੇ ਵਿਰੋਧ ਕਰੋ। ਇਹ ਅੱਜ ਜੋ ਜੋ ਕੇ ਦੇਖ ਰਿਹਾ ਸੈਂਟਰ ਦੀ ਪਿੱਛੋਂ ਉਂਗਲ ਹੈ ਇਹਨੂੰ, ਜਿਹਦਾ ਹੱਥ ਠੋਕਾ ਬਣਿਆ ਹੋਇਆ ਇਹ, ਕਿ ਤੂੰ ਆਹ ਟੀਕਾ ਲਾ ਕੇ ਦੇਖ ਬੁੜਕਦੇ ਆ ਕੁਸਕਦੇ ਆ ਕਿ ਨਹੀਂ। ਇਹ ਐਡਾ ਤਕੜਾ ਡਰਾਮੇਬਾਜ਼ ਆ, ਐਡਾ ਤਕੜਾ ਗਪੌੜ ਸੰਖ ਆ ਇਹ। ਇਹ ਲੋਕਾਂ ਨੂੰ ਧੂੜ ਚੱਟੂ ਉਡਾ ਦਿੰਦਾ, ਧੂੜ ਉਡਾ ਕੇ ਲੋਕਾਂ ਦੇ ਅੱਖਾਂ 'ਚ ਘੱਟਾ ਪਾਈ ਜਾਂਦਾ। ਤੁਹਾਨੂੰ ਮੈਂ ਅੱਜ ਦੀ ਗੱਲ ਦੱਸਦਾ, ਹੁਣ ਇਹ ਗੱਲ ਨੂੰ ਕਿਵੇਂ ਘੁਮਾਉਂਦਾ ਸੁਣ ਲਿਆ ਕਰੋ। ਅੱਖਾਂ ਤੇ ਪੱਟੀ ਨਾ ਬੰਨ੍ਹ ਕੇ ਰੱਖੋ, ਦਿਮਾਗ ਖੋਲ੍ਹ ਕੇ ਰੱਖੋ। ਅੱਜ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਨੇ ਇੱਕ ਸਵਾਲ ਪੁੱਛਿਆ ਅੱਜ ਵਿਧਾਨ ਸਭਾ ਦੇ ਵਿੱਚ ਕਿ ਅੱਜ ਤੋਂ ਨੌਂ ਮਹੀਨੇ ਪਹਿਲਾਂ ਤੁਸੀਂ ਲੋਟਸ ਆਪਰੇਸ਼ਨ ਲੋਟਸ ਆਪਰੇਸ਼ਨ ਚਲਾਇਆ ਸੀ ਕਹਿੰਦੇ ਆਪਣੇ ਨੇ ਬੀਜੇਪੀ ਨੇ। ਅੱਜ ਤੁਹਾਡੇ ਯਾਦ ਹੋਣਾ, ਯਾਦ ਰੱਖਿਆ ਕਰੋ ਇਹ ਗੱਲਾਂ। ਸਾਡੇ ਦਾ ਉਹ ਕੰਮ ਹੈ, ਤੜਕੇ ਨੂੰ ਛਿੱਤਰ ਪਏ ਆਥਣ ਨੂੰ ਭੁੱਲਣਾ, ਆਥਣੇ ਪਏ ਤੜਕੇ ਭੁੱਲ ਜਾਂਦੇ ਆ। ਸਾਡੇ ਹਾਲਾਤ ਇਹ ਹੈ। ਇਸੇ ਕਰਕੇ ਅਸੀਂ ਜਿਨ੍ਹਾਂ ਨੇ ਸਾਡੇ ਤਖਤ ਢਾਏ ਆ, ਗੁਰਦੁਆਰੇ ਢਾਏ, ਸਾਡੇ ਕਤਲੇਆਮ ਕੀਤੇ ਆ, ਸਾਡੀ ਜਵਾਨੀ ਨੂੰ ਖੋਹ ਖੋਹ ਕੇ ਮਾਰਿਆ, ਸਾਡੀਆਂ ਕੁੜੀਆਂ ਦੇ ਬਲਾਤਕਾਰ ਕੀਤੇ ਆ, ਝੂਠੇ ਮੁਕਾਬਲੇ ਬਣਾ ਬਣਾ ਮਾਰੇ ਆ, ਉਹਨਾਂ ਦੀ ਵੀ ਸਰਕਾਰ ਅਸੀਂ ਬਣਾਈ ਹੈ। ਇੰਨੇ ਕੁ ਸਾਡੀ ਸੋਚ ਹੈ ਤੇ ਇੰਨੀ ਕੁ ਸਾਡੀ ਯਾਦ ਸ਼ਕਤੀ ਹੈ। ਯਾਦ ਰੱਖਿਆ ਕਰੋ ਕੀ ਗੱਲਬਾਤ ਹੁੰਦੀ ਹੈ। ਅੱਜ ਤੋਂ ਨੌਂ ਮਹੀਨੇ ਪਹਿਲਾਂ ਇਸੇ ਸਰਕਾਰ ਨੇ, ਅੱਜ ਬਾਜਵੇ ਨੇ ਸਵਾਲ ਪੁੱਛਿਆ ਸੀ ਵਿਧਾਨ ਸਭਾ 'ਚ ਕਿ ਤੁਸੀਂ ਅੱਜ ਤੋਂ ਨੌਂ ਮਹੀਨੇ ਪਹਿਲਾਂ ਇੱਕ ਲੋਟਸ ਆਪਰੇਸ਼ਨ ਦੇ ਨਾਂ ਦੇ ਉੱਤੇ ਇਜਲਾਸ ਬੁਲਾਇਆ ਸੀ, ਵਿਧਾਨ ਸਭਾ ਸੈਸ਼ਨ ਬੁਲਾਇਆ ਸੀ, ਸਪੈਸ਼ਲ ਸੈਸ਼ਨ। ਇੱਕ ਸੈਸ਼ਨ ਦੇ ਉੱਤੇ ਇੱਕ ਦਿਨ ਦੇ ਵਿੱਚ ਲੱਖਾਂ ਰੁਪਇਆ ਖਰਚ ਆਉਂਦੇ ਆ, ਦੋ ਤਿੰਨ ਦਿਨਾਂ ਦੇ ਕਰੋੜਾਂ ਰੁਪਇਆ ਖਰਚ ਹੋ ਜਾਂਦਾ ਹੈ ਵਿਧਾਨ ਸਭਾ ਦਾ। ਵੀ ਨੌਂ ਮਹੀਨੇ ਹੋ ਗਏ, ਇਦੋਂ ਪਹਿਲਾਂ ਇਸੇ ਸਰਕਾਰ ਨੇ ਰੌਲਾ ਪਾਇਆ ਸੀ ਕਿ ਬੀਜੇਪੀ ਨੇ ਸਾਡੇ ਐਮਐਲਏ ਖਰੀਦਣੇ ਸ਼ੁਰੂ ਕਰਤੇ ਜੀ। ਧਿਆਨ ਚ ਆਈ ਗੱਲ ਕਿ ਨਹੀਂ? ਸੁਣੀ ਹੋਣੀ ਹੈ।
ਇਹਨਾਂ ਨੇ ਅੱਜ ਤੋਂ ਨੌਂ ਮਹੀਨੇ ਪਹਿਲਾਂ ਇੱਕ ਸੈਸ਼ਨ ਬੁਲਾਇਆ ਸੀ ਵਿਧਾਨ ਸਭਾ ਦਾ। ਉਹ 'ਚ ਗੱਲ ਦੋ ਵਾਰੀ ਪੰਜਾਬ ਦਾ ਮੁੱਖ ਮੰਤਰੀ ਬੋਲੇ, ਸਾਢੇ ਤਿੰਨ ਘੰਟੇ ਉਹ 'ਚ ਵਿਚਾਰ ਚਰਚਾ ਹੋਈ ਸੀ ਕਿ ਬੀਜੇਪੀ ਸਾਡੇ ਐਮਐਲਏ ਨੂੰ ਪੈਸੇ ਦੇ ਕੇ ਖਰੀਦ ਰਹੀ ਹੈ। ਅੱਜ ਬਾਜਵੇ ਨੇ ਸਵਾਲ ਪੁੱਛਿਆ ਕਿ ਸਪੀਕਰ ਸਾਹਿਬ, ਉਹ ਜਿਹੜੇ ਤੁਸੀਂ ਕਹਿੰਦੇ ਸਾਡੇ ਭਾਈ ਐਮਐਲਏ ਖਰੀਦ ਲਏ ਬੀਜੇਪੀ ਨੇ, ਕਿਹੜਿਆਂ ਨੇ ਖਰੀਦੇ ਆ, ਕਿਹੜੇ ਬੰਦੇ ਆ? ਤੁਹਾਡੇ ਅੱਠ ਨੌਂ ਐਮਐਲਏ ਵਿਜੀਲੈਂਸ ਦੇ ਦਫ਼ਤਰ ਜਾ ਕੇ ਸ਼ਿਕਾਇਤ ਦਰਜ ਕਰਾ ਕੇ ਆਏ ਸੀ, ਉਹ ਦੱਸੋ ਭਾਈ ਕਿਹੜੇ ਬੰਦੇ ਸਾਹਮਣੇ ਲਿਆਓ, ਰਿਪੋਰਟਾਂ ਜਨਤਕ ਕਰੋ, ਕਿਸੇ ਬੰਦੇ ਦੇ ਕੋਈ ਐਫ ਆਈ ਆਰ ਹੋਈ ਉਹ ਦੱਸੋ। ਉਲਟਾ ਭਗਵੰਤ ਜਵਾਬ ਪਤਾ ਕੀ ਦਿੰਦਾ? ਉਹਦਾ ਜਵਾਬ ਨਹੀਂ ਕਿ ਅਸੀਂ ਦੋ ਤਿੰਨ ਦਿਨ ਦਾ ਸੈਸ਼ਨ ਬੁਲਾਇਆ, ਕਰੋੜਾਂ ਰੁਪਈਆ ਖਰਚਿਆ ਤੇ ਗੱਲ ਉਦੋਂ ਤੋਂ ਉਦੋਂ ਮੁੱਦਾ ਕੋਈ ਹੋਰ ਸੀ। ਮੈਂ ਤੁਹਾਨੂੰ ਪਹਿਲਾਂ ਦੱਸਿਆ, ਮੁੱਦਾ ਹੋਰ ਹੁੰਦਾ ਜਾਂ ਆਏ ਕਿਸੇ ਪਾਸੇ ਹੋਰ ਦਿੰਦਾ। ਗੱਲਾਂ ਦਾ ਤੁਹਾਨੂੰ ਪਤਾ ਕੜਾਹ ਬਣਾਉਣਾ ਜਾਣਦਾ ਕਲਾਕਾਰ ਬੰਦਾ, ਗੱਲਾਂ ਦਾ ਜਾਦੂਗਰ ਹੈ ਇਹ। ਅੱਜ ਪਤਾ ਕੀ ਹੈ, ਅੱਜ ਇਹ ਗੱਲ ਦਾ ਜਵਾਬ ਦੇਣ ਦੀ ਬਜਾਏ ਵੀ ਉਹਦੀ ਕੋਈ ਰਿਪੋਰਟ ਆਈ, ਕਿਹੜੇ ਬੰਦੇ ਖਰੀਦੇ ਗਏ, ਕਿਹੜੇ ਬੰਦੇ ਕੌਣ ਖਰੀਦਣ ਵਾਲੇ ਸੀ, ਕਿਹਦੇ ਖਿਲਾਫ ਕੋਈ ਮੁਕੱਦਮਾ ਦਰਜ ਹੋਇਆ, ਉਹ ਗੱਲ ਦੱਸੀ ਨਹੀਂ। ਅੱਜ ਭਗਵੰਤ ਸਿੰਘ ਚੱਲ ਪਿਆ, ਅੱਜ ਕਾਲੀਆਂ ਐਨਕਾਂ ਵਾਲਾ ਜੀ, ਇਹਦੀਆਂ ਜੀ ਬਾਰਾਂ ਪੌੜੀਆਂ ਜੀ ਘਰ ਦੀਆਂ ਜੀ, ਇਹਦੇ ਤਾਹਾਂ ਬੀਜੇਪੀ ਦਾ ਝੰਡਾ ਲੱਗਿਆ, ਥੱਲੇ ਕਾਂਗਰਸ ਦਾ ਲੱਗਿਆ। ਯਾਰ ਪੰਜਾਬ ਨੇ ਕੀ ਲੈਣਾ ਯਾਰ, ਇਹ ਕਾਲੀਆਂ ਐਨਕਾਂ ਲਾਉਂਦਾ, ਚਿੱਟੀਆਂ ਲਾਉਂਦਾ, ਇਹ ਬੀਜੇਪੀ ਜਾਂਦਾ, ਕਾਂਗਰਸ ਜਾਂਦਾ, ਇਹ ਕਿਸੇ ਨੇ ਪੰਜਾਬ ਨੇ ਕੀ ਲੈਣਾ? ਮੁੱਦੇ ਦੀ ਗੱਲ ਨਹੀਂ ਕਰਦਾ, ਇਹ ਮੁੱਦੇ ਦੀ ਗੱਲ ਨਹੀਂ ਕਰੂਗਾ ਕਦੇ ਵੀ, ਮੇਰੀ ਗੱਲ ਯਾਦ ਰੱਖਿਓ। ਆਈਂ ਲੋਕਾਂ ਨੂੰ ਘੁਮਾਈ ਫਿਰਦਾ, ਲੋਕ ਆਹ ਦੇਖਿਆ ਤਾੜੀਆਂ ਮਾਰ ਕੇ ਥੱਲੇ ਜਿਹੜੇ ਨੱਬੇ ਇਕਾਨਵੇਂ ਬਾਨਵੇਂ ਚੁਣੇ ਆ, ਉਹ ਐ ਮੇਜ਼ ਖੜਕਾਉਂਦੇ ਹੁੰਦੇ ਆ ਵੀ ਆਹ ਬੜਾ ਠੋਕਿਆ ਬਾਈ ਬਾਜਵਾ ਨੇ ਅੱਜ, ਬੜਾ ਠੋਕਿਆ ਬਾਈ ਖਹਿਰਾ, ਬੜਾ ਠੋਕਿਆ ਬਾਈ ਫਲਾਨਾ। ਆ ਆਹੀ ਕੁਛ ਅਸੀਂ ਠੋਕੀ ਠਗਾਈ ਤੇ ਖੜੇ ਆ, ਮੁੱਦਿਆਂ ਦੀ ਗੱਲ ਹੀ ਨਹੀਂ ਕਰਦੇ। ਅੱਜ ਵਿਧਾਨ ਸਭਾ ਸੈਸ਼ਨ ਦੇ ਵਿੱਚ ਇਹਨੇ ਜਵਾਬ ਦਿੱਤਾ, ਉੱਥੇ ਕਹੀ ਗਿਆ ਆਹ ਮੇਰੇ ਹੀਰੇ ਚੁਣ ਕੇ ਆਏ ਆ। ਕਿਹੜੇ ਹੀਰੇ ਤੇਰੇ? ਆ ਹੀਰਾ ਤੇਰਾ ਅੱਜ ਕੋਠੀ ਦੱਬੀ ਬੈਠੀ ਆ ਤੇਰੀ ਮਾਣੂਕੇ ਵਾਲੀ, ਬਹੁਤ ਵੱਡਾ ਤੇਰਾ ਕੋਹੇਨੂਰ ਹੀਰਾ। ਕੱਲੀ ਕੱਲੀ ਗੱਲ ਤੇ ਕੱਲੀ ਕੱਲੀ ਟਿੱਪਣੀ ਤੇ ਟਵੀਟ ਕਰਨ ਵਾਲਿਆ ਮਾਨਾ ਦੇ ਜਵਾਬ। ਆ ਤੇਰਾ ਹੀਰਾ ਕੋਠੀ ਦੱਬੀ ਬੈਠਾ, ਤੇਰਾ ਇੱਕ ਹੀਰਾ ਕਟਾਰੂ ਚੱਕ ਹੈ, ਤੇਰਾ ਇੱਕ ਹੀਰਾ ਆਹ ਇੱਥੋਂ ਵਾਲਾ ਸ਼ਰਾਰੀ ਆ ਵਿਜੇ ਸਿੰਗਲਾ, ਜਿਹਦੇ ਬਾਰੇ ਕਹਿੰਦਾ ਸੀਗਾ ਕਿ ਮੇਰੇ ਕੋਲ ਇਹਦੀਆਂ ਰਿਕਾਰਡਿੰਗਾਂ ਨੇ, ਵੀਡੀਓ ਹੈ, ਇਹਨੇ ਕਰਪਸ਼ਨ ਕੀਤੀ ਆ, ਅਸੀਂ ਹਟਾਤਾ। ਜਦੋਂ ਤੂੰ ਮਾਨਸਾ ਆਇਆ ਤੇਰੇ ਨਾਲ ਖੱਬੇ ਪਾਸੇ ਬੈਠਾ ਚਾਹ ਪੀ ਜਾਂਦਾ ਸੀ। ਬੜੀ ਪਾਰਦਰਸ਼ਤਾ ਹੋਊਗੀ, ਬੜੀ ਇਮਾਨਦਾਰ ਸਰਕਾਰ ਆ, ਕੱਟੜੇ ਇਮਾਨਦਾਰਾਂ ਸੀ। ਕਿੱਥੇ ਗਈ ਇਮਾਨਦਾਰੀ? ਕਿਹੜੀਆਂ ਗੱਲਾਂ ਕਰਦਾ? ਜਿਵੇਂ ਉਹਦੇ ਭਾਨੇ ਨੇ ਕਿਹਾ ਕਿ ਚੱਲੇ ਹੋਏ ਕਾਰਤੂਸ ਆ, ਲੋਕ ਸਮਝੀ ਬੈਠੇ ਆ, ਤੂੰ ਇਹਨਾਂ ਨਾਲ ਪਿੱਚ ਤੇ ਖੇਡੇਗਾ, ਸਾਡੇ ਨਾਲ ਖੇਡ ਜਿਹੜੀ ਪਿੱਚ ਤੇ ਖੇਡਣਾ, ਅਸੀਂ ਤਿਆਰ ਆ। ਦੇ ਜਵਾਬ, ਤੇਰਾ ਕੋਈ ਬੰਦਾ ਜਵਾਬ ਦੇਵੇ, ਦਲੀਲ ਨਾਲ ਜਵਾਬ ਦੇਵੇ। ਜਵਾਬ ਤੁਹਾਡੇ ਕੋਲੇ ਹੈ ਨਹੀਂ। ਆ ਹੋਰ ਸੁਣ ਲਓ, ਸੁਣਾਉਣਾ ਤੁਸੀਂ ਸੁਣ ਲਓ, ਬਣੇ ਰਹੋ, ਸੁਣ ਲਓ ਸਾਰੀਆਂ ਗੱਲਾਂ। ਅਕਲ ਦਿਓ, ਅਕਲ ਤੇ ਨਾ ਇੰਨਾ ਪਰਦਾ ਪਾਓ, ਇੰਨੀਆਂ ਨਾ ਅੱਖਾਂ ਮੀਚੋ। ਖੋਲੀ ਯਾਰ, ਖੜ ਜਾ, ਆ ਸੁਣ ਲਿਓ।
ਆ ਸੁਣੀ ਚੱਲਿਓ ਸਾਰੀਆਂ ਗੱਲਾਂ। ਹੁਣ ਜਵਾਬ ਦੇਵੇ ਤੁਹਾਡਾ ਮੁੱਖ ਮੰਤਰੀ, ਪਹਿਲਾਂ ਤਾਂ ਇਹਦਾ ਜਵਾਬ ਦੇ ਦੇ।
ਉੱਚੀ ਸਾਹ ਲੈਣੇ ਵਾਸਤੇ ਜਲੰਧਰ ਨੂੰ ਜਾਓਗੇ? ਇਹਨਾਂ ਨੂੰ ਕੋਈ ਰਜਿਸਟਰੀਆਂ ਮਿਲਣੀਆਂ ਉੱਥੇ ਪਲਾਟਾਂ ਦੀਆਂ ਵੀ ਤੁਸੀਂ ਪੈਸੇ ਖਰਚ ਕੇ ਜਲੰਧਰ ਜਾਓ? ਸਰ, ਲੋਕਾਂ ਦੇ ਟੈਕਸ ਦਾ ਪੈਸਾ ਹੈ। ਪੰਜ ਲੱਖ ਰੁਪਏ ਦੇ ਬੋਰਡ ਰੋਪੜ ਜ਼ਿਲ੍ਹੇ 'ਚ ਲਾਏ ਆ, ਇੱਕ ਲੱਖ ਰੁਪਏ ਦੇ ਬੋਰਡ ਕੱਲੇ ਰੋਪੜ 'ਚ ਲਾਏ ਆ।
ਸੁਣੀ ਚੱਲਿਓ ਜਨਾਬ ਦੀਆਂ ਗੱਲਾਂ।
ਕੋਈ ਦਿੱਕਤ ਨਹੀਂ ਹੈਗੀ,
ਇਹ ਮੈਂ ਨਹੀਂ ਬੋਲ ਰਿਹਾ, ਆਮ ਲੋਕ ਬੋਲ ਰਹੇ ਨੇ ਰੋਪੜ ਦੇ।
ਪਰ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੂੰ।
ਉਹਦੇ ਬਾਰੇ ਬੋਲਿਆ ਪਤਾ ਕੀ ਹੈ? ਆ ਪਿੱਛੇ ਨਾ ਤੁਸੀਂ ਹੁਣ ਇੱਕ ਆ ਆਪਣਾ ਉਹ ਕਿਹੜਾ ਇੰਡੀਆ ਟੀਵੀ ਵਾਲਾ ਰਜਤ ਸ਼ਰਮਾ, ਉਹਦੀ ਇੱਕ ਅਦਾਲਤ ਜੀ ਲੱਗਦੀ ਹੁੰਦੀ ਆ। ਅਸਲ ਤਾਂ ਸਕ੍ਰਿਪਟ ਲਿਖਦੇ ਆ ਪਹਿਲਾਂ ਇਹ ਵੀ ਆਹ ਸਵਾਲ ਪੁੱਛਣੇ ਆ, ਹੁੰਦਾ ਡਰਾਮਾ ਉੱਥੇ। ਉਹ ਉਹਦੇ 'ਚ ਗਿਆ ਸੀਗਾ ਇਹ ਲਿਖ ਕੇ ਕਹਾਣੀ ਪਹਿਲਾਂ ਵੀ ਆਹ ਸਵਾਲ ਪੁੱਛੀ ਮੈਂ ਜਵਾਬ ਦੂੰਗਾ। ਉਹ ਉਹਦੇ 'ਚ ਕੀ ਬੋਲ ਕੇ ਆਇਆ ਇਹ ਵੀ ਸੁਣ ਲਿਓ, ਆ ਸੁਣ ਲਓ।
कहते थे, लेकिन क्लिनिक के ऊपर भगवान मान की तस्वीर।
सर सर पहली बात तो ये है, कोई अच्छा काम हो रहा है उसको उसकी उस पब्लिक तक तो पहुंचाना पड़ेगा। हर हर एक के पास तो व्हाट्सएप नहीं है। अब गांव में अगर आपको बात पहुंचानी है, कहाँ गांव वाला जाता है?
ਬਾਤ ਸੁਣਦੀ ਆ,
मान साहब काम पंजाब में करते हैं, विज्ञापन गुजरात में छपता है, वहां चुनाव देते हैं।
कहाँ तो गुजरात वाले भी देख लें, गुजरात वाले भी देख लेंगे पंजाब में अच्छा काम हो रहा है, वो अपनी सरकार से कहें कि ये पंजाब में हो रहा है, यहाँ क्यों नहीं करते आप? हम तो ऐसे ही बताएंगे सबको।
ਜਿਹੜੀ ਆਪਾਂ ਰੌਲਾ ਪਾਉਨੇ ਆ ਵੀ ਇਹਨੇ ਅੱਠ ਸਾਢੇ ਅੱਠ ਸੌ ਕਰੋੜ ਰੁਪਈਆ ਬਜਟ ਦੇ ਵਿੱਚ ਰੱਖਿਆ ਐਡਾਂ ਦੇ ਉੱਤੇ। ਆ ਰੋਪੜ ਦੇ ਲੋਕ ਬੋਲ ਰਹੇ ਨੇ, ਆ ਜਨਾਬ ਅੱਜ ਉੱਥੇ ਯੋਗਾ ਕਰਕੇ ਆਏ ਆ ਜਲੰਧਰ ਦੇ ਵਿੱਚ। ਸਾਰੇ ਪੰਜਾਬ 'ਚ ਬੋਰਡ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਜਲੰਧਰ 'ਚ ਭਾਈ ਯੋਗਾ ਕਰਨਾ ਹੈ। ਸਾਰੇ ਅਖਬਾਰਾਂ 'ਚ ਇਸ਼ਤਿਹਾਰ ਆ ਕੱਲ ਪਰਸੋਂ ਦਿਆਂ 'ਚ, ਪੱਲੇ ਪੰਜਾਬ ਦਿਆਂ 'ਚ ਨਹੀਂ, ਬਾਹਰਲੇ ਸੂਬਿਆਂ ਦੇ 'ਚ ਵੀ। ਲੱਖਾਂ ਰੁਪਈਆ ਨਹੀਂ, ਕਰੋੜਾਂ ਰੁਪਈਆਂ ਦੇ ਬੋਰਡ ਤੇ ਇਸ਼ਤਿਹਾਰ ਦਿੱਤੇ ਗਏ ਆ ਕਿ ਪੰਜਾਬ ਦਾ ਮੁੱਖ ਮੰਤਰੀ ਵੀਹ ਤਰੀਕ ਨੂੰ ਜਲੰਧਰ ਦੇ ਵਿੱਚ ਯੋਗਾ ਕਰੂਗਾ ਜੀ। ਤੇ ਉਹ ਉੱਥੇ ਮੰਨ ਵੀ ਰਿਹਾ ਜਦੋਂ ਜਿਹੜਾ ਸ਼ਰਮੇ ਨੇ ਪੁੱਛਿਆ, ਰਜਤ ਸ਼ਰਮੇ ਨੇ, ਕਿ ਤੁਸੀਂ ਜੀ ਇਸ਼ਤਿਹਾਰ ਗੁਜਰਾਤ ਦੇ ਅਖਬਾਰਾਂ 'ਚ ਦਿੰਦੇ ਆ, ਕਹਿੰਦਾ ਇਹਦਾ ਅਸੀਂ ਦੇਵਾਂਗੇ। ਸੁਣ ਲਿਓ ਦੁਬਾਰੇ ਇੰਡੀਆ ਟੀਵੀ ਦੇ ਉੱਤੇ ਜਿਹੜੀ ਸਾਰੀ ਸੁਣ ਲਿਓ, ਜਿੱਥੇ ਬੋਲਿਆ ਨੇ ਕਿਹਾ ਕਿ ਤੁਸੀਂ ਫੋਟੋਆਂ ਦੀ ਗੱਲ ਕਰਦੇ ਸੀ, ਤੁਹਾਡੀਆਂ ਫੋਟੋਆਂ ਇੱਥੇ ਲੱਗ ਗਈਆਂ, ਇੱਥੇ ਲੱਗ ਗਈਆਂ, ਹੁਣ ਤੁਹਾਡੀਆਂ ਫੋਟੋਆਂ ਥਾਂ ਥਾਂ ਲੱਗਦੀਆਂ, ਬੋਰਡਾਂ ਤੇ ਖਰਚਾ ਕਰ ਰਹੇ ਹੋ, ਇਸ਼ਤਿਹਾਰ ਤੁਸੀਂ ਜਿਹੜੇ ਵਿਗਿਆਪਨ ਆ ਜਿਹੜੇ ਕਹਿੰਦੇ ਜੀ ਗੁਜਰਾਤ ਦੇ ਤੇ, ਕਹਿੰਦਾ ਇਹਦਾ ਅਸੀਂ ਦੱਸਾਂਗੇ, ਕੰਮ ਦੱਸਣੇ ਪੈਂਦੇ ਆ। ਜਦੋਂ ਕਰੇਗਾ ਕੰਮ ਦੱਸਣ ਦੀ ਕੀ ਲੋੜ ਆ? ਦੱਸਣ ਦੀ ਕੀ ਲੋੜ ਆ ਜੇ ਕੰਮ ਹੀ ਕਰੇਗਾ? ਕੰਮ ਤਾਂ ਕਾਕਾ ਬੋਲਦੇ ਹੁੰਦੇ ਆ, ਪਰ ਦੂਰੋਂ ਚਮਕਦੇ ਹੁੰਦੇ ਆ ਸੂਰਜ ਵਾਂਗੂ ਵੀ ਹਾਂ ਆਹ ਕੀਤਾ ਵਾ, ਮੱਥੇ 'ਚ ਵੱਜਦਾ ਅਗਲੇ ਨੂੰ ਵੀ ਹਾਂ ਆਹ ਕੰਮ ਹੋਇਆ ਵਾ, ਦਿਖਦਾ। ਇਹ ਇਹ ਰੋ ਪਿੱਟ ਕੇ ਇਸ਼ਤਿਹਾਰ ਲਾ ਕੇ, ਬੋਰਡ ਲਾ ਕੇ, ਪ੍ਰਚਾਰ ਕਰਕੇ, ਐਡਾਂ ਦੇ ਕੇ, ਚੈਨਲ ਖਰੀਦ ਕੇ ਉਹਨਾਂ ਨੂੰ ਆਪਣੇ ਮੁਤਾਬਕ ਚਲਾ ਕੇ ਨਹੀਂ ਗੱਲ ਬਣਦੀ। ਸੋ ਭਗਤੋ ਜਵਾਬ ਦੇ ਦਿਓ, ਕੰਧਾਂ 'ਚ ਨਾ ਟੱਕਰਾਂ ਮਾਰਿਓ। ਹੋਰ ਸੁਣਾਉਣਾ ਤੁਹਾਨੂੰ, ਖੜ ਜਾਓ। ਆ ਵੀ ਤੁਹਾਡੇ ਮੁੱਖ ਮੰਤਰੀ ਹੈ ਜੀ, ਬੜੇ ਹਰਮਨ ਪਿਆਰੇ ਮੁੱਖ ਮੰਤਰੀ ਹੈ ਜੀ ਜਨਾਬ। ਆਹ ਸੁਣਿਓ ਜੀ।
ਉਹ ਨਹੀਂ ਹੈਗਾ ਨਾ ਸਿੱਖਾਂ ਦਾ।
ਲੈਂਦਾ ਗੱਲ ਨਾ। ਮੈਂ ਜਦੋਂ ਵੀ ਕਿਤੇ ਗੁਰਦੁਆਰਾ ਸਾਹਿਬ ਜਾਂਦਾ, ਮੈਂ ਇਹ ਕਹਿਣਾ ਹੁੰਦਾ ਕਿ ਜਿਹੜੇ ਪਹਿਲਾਂ ਲਾਈਨ 'ਚ ਲੱਗੇ ਹੋਏ ਨੇ, ਮੱਥਾ ਟੇਕਣਗੇ ਪਹਿਲਾਂ, ਬਹੁਤਾ ਪ੍ਰੋਟੋਕਾਲ ਨਾ ਕਰਿਆ ਕਰੋ। ਤੇ ਸਰ, ਜਦੋਂ ਇਹ ਜਾਂਦੇ ਨੇ ਤਾਂ ਟੱਬਰ ਜਾਂਦਾ, ਕੀਰਤਨ ਵਾਲੇ ਵੀ ਉੱਠ ਕੇ ਖੜੇ ਹੋ ਜਾਂਦੇ, ਵਾਹਿਗੁਰੂ ਵਾਹਿਗੁਰੂ। ਉਹ ਨਹੀਂ ਹੈਗਾ ਨਾ ਸਿੱਖਾਂ ਦੇ ਨਾਮ ਲੈਂਦਾ ਗੱਲ ਨਾ। ਮੈਂ ਜਦੋਂ ਵੀ ਕਿਤੇ ਗੁਰਦੁਆਰਾ ਸਾਹਿਬ ਜਾਂਦਾ, ਮੈਂ ਇਹ ਕਹਿਣਾ ਹੁੰਦਾ ਕਿ ਜਿਹੜੇ ਪਹਿਲਾਂ ਲਾਈਨ 'ਚ ਲੱਗੇ ਹੋਏ ਨੇ, ਮੱਥਾ ਟੇਕਣਗੇ ਪਹਿਲਾਂ, ਬਹੁਤਾ ਪ੍ਰੋਟੋਕਾਲ ਨਾ ਕਰਿਆ ਕਰੋ।
ਆ ਦੇਖ ਲਓ ਯਾਰ, ਪਤਾ ਨਹੀਂ ਮਿਲਾ ਦੀਂਦੀ ਆ ਪਤਾ ਨਹੀਂ।
ਤੇ ਸਰ,
ਆ ਬੀਬਾ ਵੀ ਦੇਖ ਲਿਓ,
ਸਿਕਿਉਰਿਟੀ ਦੀ ਕੀ ਲੋੜ ਹੈ?
ਆ ਆਪਣੇ ਮਾਨ ਸਾਹਿਬ ਦੀ ਧਰਮ ਪਤਨੀ।
ਲੋਕਾਂ 'ਚ ਝੂਠ ਬੋਲ ਰਹੇ, ਸੱਚਾਈ ਕੀ? ਉਹ ਇਹਨਾਂ ਦੇ ਸੇ- ਸਾਰੇ ਟੱਬਰ ਤੇ ਮੈਨੂੰ ਲੱਗਦਾ ਉਨੀ ਪੁਲਿਸ ਲੱਗੀ ਹੋਈ ਹੈ ਜਿੰਨੀ ਅੱਧੇ ਪੰਜਾਬ ਨੂੰ ਤੇ ਥਾਣਿਆਂ 'ਚ ਨਹੀਂ ਹੋਣੀ। ਨੂੰ ਜ਼ੈਡ ਪਲੱਸ ਤੋਂ ਵੀ ਉੱਪਰ ਵਾਲੀ ਸਿਕਿਉਰਿਟੀ ਦਿੱਤੀ ਜਾਵੇ। ਜੇ ਤੁਸੀਂ ਅਮਨ ਅਮਾਨ ਵਾਲੇ ਸੂਬੇ 'ਚ ਰਹਿੰਦੇ ਹੋ, ਤੁਹਾਨੂੰ ਸਿਕਿਉਰਿਟੀ ਦੀ ਕੀ ਲੋੜ ਹੈ ਫਿਰ? ਸੋ ਇਹ
ਦੇਖਿਆ, ਇਹ ਜਿੰਨੀਆਂ ਗੱਲਾਂ ਇਨਸਾਨ ਕਰਦਾ ਸਾਰੀਆਂ ਤੇ ਉਲਟਾ। ਇਹ ਸਿਕਿਉਰਿਟੀ ਵਾਲੀ ਗੱਲ ਨੇ ਕੀਤੀ ਕਿ ਉਨੀ ਸਿਕਿਉਰਿਟੀ ਲਈ ਫਿਰਦੇ ਨੇ ਟੱਬਰ, ਉਨੀ ਥਾਣਿਆਂ 'ਚ ਪੁਲਿਸ ਨਹੀਂ। ਹੁਣ ਆਪਣੇ ਮਾਨ ਸਾਹਿਬ ਦੀ ਧਰਮ ਪਤਨੀ ਨਾਲ ਕਿੰਨੀ ਹੈ, ਤੇ ਮਾਨ ਸਾਹਿਬ ਕਹਿੰਦੇ ਮੈਂ ਤਾਂ ਗੁਰਦੁਆਰੇ ਜਾਂਦਾ ਹੁੰਦਾ। ਆ ਹੁਣ ਮਾਨ ਸਾਹਿਬ ਨਾਲ ਦੇਖ ਲਓ ਸਿਕਿਉਰਟੀਆਂ, ਮਾਨ ਸਾਹਿਬ ਦੀ ਮਾਤਾ ਜੀ ਨਾਲ ਦੇਖ ਲਓ, ਭੈਣ ਜੀ ਨਾਲ ਦੇਖ ਲਓ, ਜਦੋਂ ਜਾਂਦੇ ਆ ਮੱਥਾ ਟੇਕਣ, ਕਿਵੇਂ ਸਿਵਲ ਦੇ ਵਿੱਚ ਹਜ਼ਾਰਾਂ ਬੰਦਾ ਉੱਥੇ ਲੱਗਿਆ ਖੜਾ ਹੁੰਦਾ, ਇਹ ਬਹੁਤ ਵੱਡਾ ਖਤਰਾ ਹੁੰਦਾ ਇਹਨਾਂ ਨੂੰ। ਸੋ ਗੱਲਾਂ ਤੁਹਾਡੇ ਕੋਲੇ ਹੈ ਨਹੀਂ ਨਾ, ਤੁਹਾਡੇ ਆ ਜਿਹੜੇ ਤੁਹਾਡਾ ਬਾਬਾ ਜੀ ਆ ਕਪੌੜ ਸੰਖ, ਇਹਦੇ ਕੋਲੇ ਆ, ਜੋ ਤੁਸੀਂ ਬੜਾ ਸਿਰ ਤੇ ਬਿਠਾਇਆ। ਓਏ ਪੰਜਾਬ ਦੇ ਲੋਕੋ, ਸਮਝੋ ਸਮਝੋ। ਮੈਂ ਫੇਰ ਕਹਿਣਾ, ਮੇਰੀ ਇਹਦੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਹੈ ਇਸ ਇਨਸਾਨ ਨਾਲ, ਪਰ ਇਹ ਘਾਣ ਕਰ ਰਿਹਾ, ਇਹ ਪੰਜਾਬ ਦਾ ਘਾਣ ਕਰ ਰਿਹਾ। ਜੋ ਸਾਨੂੰ ਪਤਾ ਲੱਗਣਾ, ਜੋ ਹੁਣ ਤੁਸੀਂ ਦੇਖੋ, ਜੋ ਬਾਦਲਾਂ ਨੇ ਘਾਣ ਕੀਤਾ, ਸਾਨੂੰ ਛੇਤੀ ਤਾਂ ਪਤਾ ਨਹੀਂ ਲੱਗਿਆ ਇਹਦਾ। ਉਹੀ ਜਦੋਂ ਬਾਦਲ ਮੁੱਖ ਮੰਤਰੀ ਬਣਿਆ, ਇਹ ਕਿਹੜਾ ਉਹਦੀ ਪਤਾ ਲੱਗ ਗਿਆ ਸੀ ਪੰਜ ਸੱਤ ਸਾਲ ਬਾਅਦ? ਉਹਦਾ ਕਈ ਸਾਲਾਂ ਬਾਅਦ ਪਤਾ ਲੱਗਿਆ, ਹੁਣ ਜਾ ਕੇ ਪਤਾ ਲੱਗਿਆ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਜੋ ਇਹ ਘਾਣ ਕਰ ਰਿਹਾ, ਇਹ ਸਾਨੂੰ ਆਉਣ ਵਾਲੇ ਪੰਜਾਂ ਦਸਾਂ ਸਾਲਾਂ 'ਚ ਪਤਾ ਲੱਗੂ ਕੀ ਘਾਣ ਕਰ ਰਿਹਾ। ਗੱਲ ਨੂੰ ਸਮਝਣ ਦੀ ਮੇਰਾ ਵੀਰ ਕੋਸ਼ਿਸ਼ ਕਰੋ, ਐਵੇਂ ਨਾ ਕੰਧਾਂ ਟੱਕਰਾਂ ਮਾਰੀ ਜਾਇਆ ਕਰੋ। ਮੇਰਾ ਕੋਈ ਇਹਨੇ ਖਾਲ ਨਹੀਂ ਵਾਹ ਕੇ ਗਿਆ ਇਹ ਵੀ ਮੈਂ ਇਹਦਾ ਵਿਰੋਧੀ ਹਾਂ। ਦੂਜੀ ਮੈਂ ਗੱਲ ਕਰਨੀ ਆ ਜਿਹੜੀ ਕੱਲ ਘਟਨਾ ਵਾਪਰੀ ਹੈ ਸੁਖਪਾਲ ਸਿੰਘ ਖਹਿਰੇ ਵਾਲੀ ਤੇ ਆਪਣੀ ਆਹ ਦੂਜੀ ਚੈਨਲ ਵਾਲੀ। ਸੋ ਮੈਂ ਪੱਤਰਕਾਰਾਂ ਭਰਾਵਾਂ ਨੂੰ ਅਪੀਲ ਕਰਦਾ ਯਾਰ, ਮਾੜਾ ਮੋਟਾ ਸ਼ਰਮ ਨੂੰ ਹੱਥ ਮਾਰੋ, ਮਾੜੀ ਮੋਟੀ ਤਾਂ ਜ਼ਮੀਰ ਅੰਦਰੋਂ ਲਾਹਨਤ ਪਾਉਂਦੀ ਹੋਈ ਯਾਰ, ਤੁਸੀਂ ਜਮਾ ਆਪਣਾ ਫਰਜ਼ ਭੁੱਲ ਗਏ ਯਾਰ, ਕਮਾਲ ਹੋਈ ਪਈ ਹੈ। ਮੈਂ ਹੈਰਾਨ ਆ ਇਹਨਾਂ ਗੱਲਾਂ ਦੇ ਉੱਤੇ ਕਿ ਤੁਸੀਂ ਕੀ ਦਿਖਾਉਂਦੇ ਹੋ ਯਾਰ। ਤੁਸੀਂ ਕਦੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਦੇ ਸਵਾਲ ਕੀਤਾ ਕਿ ਤੂੰ ਭਾਈ ਪੰਜਾਬ ਦਾ ਸਾਢੇ ਬਾਰਾਂ ਸੌ ਕਿਊਸਕ ਪਾਣੀ, ਤੇਰੇ ਕੋਲੇ ਕੀ ਅਧਿਕਾਰ ਹੈ ਕਿ ਤੂੰ ਪੰਜਾਬ ਦਾ ਪਾਣੀ ਸਾਢੇ ਬਾਰਾਂ ਸੌ ਕਿਊਸਕ ਰਾਜਸਥਾਨ ਨੂੰ ਅੰਦਰ ਖਾਤੇ ਦੇ ਰਿਹਾ ਮੀਟਿੰਗ ਕਰਕੇ? ਕਦੇ ਸਵਾਲ ਕੀਤਾ? ਕਦੇ ਸਵਾਲ ਕੀਤਾ ਮੀਡੀਆ ਨੇ ਕਿ ਤੁਹਾਡਾ ਬਾਬਾ ਫਰੀਦ ਯੂਨੀਵਰਸਿਟੀ ਦਾ ਵੀਸੀ ਰਜੀਵ ਸੂਦ ਦਿੱਲੀ ਤੋਂ ਲਿਆ ਕੇ ਅਮਿਤ ਸ਼ਾਹ ਦਾ ਬੰਦਾ ਲਾਇਆ ਗਿਆ, ਜਦੋਂ ਕਿ ਰਕੇਸ਼ ਸਹਿਗਲ ਵਰਗਿਆਂ ਨੂੰ ਅਗਰਵਾਲ ਵਰਗਿਆਂ ਨੂੰ ਪਾਸੇ ਕੀਤਾ ਗਿਆ, ਜਿਹੜੇ ਡੀਨ ਨੇ ਪੀਜੀਆਈ ਦੇ, ਜਿਹਨਾਂ ਤਜਰਬਾ ਵੀਹ ਵੀਹ ਸਾਲ ਦਾ, ਉਹ ਪਾਸੇ ਇਨਕਾਰ ਕੇ ਪੈਨਲ ਬਣਨ ਤੋਂ ਬਾਅਦ ਅੰਦਰ ਖਾਤੇ ਲਿਆ ਕੇ ਉਹਦੀ ਅਰਜ਼ੀ ਲਾ ਕੇ ਉਹਨੂੰ ਫਿੱਟ ਕੀਤਾ ਗਿਆ। ਤੁਸੀਂ ਕਦੇ ਸਵਾਲ ਕੀਤਾ ਸੁਸ਼ੀਲ ਮਿੱਤਲ ਜਿਹੜਾ ਆਈਕੇ ਗੁਜਰਾਲ ਯੂਨੀਵਰਸਿਟੀ ਦਾ ਵੀਸੀ ਲਾਇਆ, ਉਹ ਬੰਦਾ ਕੌਣ ਹੈ? ਉਹਨੇ ਆਪਣਾ ਅਕਾਊਂਟ, ਆਪਣਾ ਖਾਤਾ ਬੰਦ ਕਰ ਲਿਆ ਟਵੀਟ ਵਾਲਾ। ਜਿਹੜਾ ਇੰਨੀ ਨਫ਼ਰਤ ਘੱਟ ਗਿਣਤੀਆਂ ਦੇ ਖਿਲਾਫ ਉਗਲਦਾ ਰਿਹਾ, ਉਹ ਬੰਦਾ ਕਿਹਦਾ? ਉਹਦਾ ਉਹਦਾ ਪਿਛੋਕੜ ਦੇਖੋ, ਉਹਦੀ ਬੈਕਗ੍ਰਾਉਂਡ ਦੇਖੋ, ਉਹ ਬੰਦਾ ਕਿੱਥੋਂ ਲੱਗਿਆ? ਕਦੇ ਸਵਾਲ ਕੀਤਾ? ਕਦੇ ਸਵਾਲ ਕੀਤਾ ਮੀਡੀਆ ਨੇ ਕਿ ਪਿੰਡਾਂ ਦੇ ਵਿੱਚ ਨੌਜਵਾਨ ਪੰਦਰਾਂ ਪੰਦਰਾਂ ਸਾਲ, ਵੀਹ ਵੀਹ ਸਾਲ ਦੇ ਮੁੰਡੇ ਚਿੱਟੇ ਟੀਕੇ ਨਾਲ ਮਰਦੇ ਆ, ਚਿੱਟਾ ਕਿਉਂ ਨਹੀਂ ਰੋਕ ਰਿਹਾ? ਕਿੰਨੇ ਸਵਾਲ ਨੇ ਯਾਰ, ਕਿੰਨੇ ਸਵਾਲ ਨੇ ਜਿਹੜੇ ਕਰਨ ਵਾਲੇ ਬਣਦੇ ਆ। ਕਿੰਨੇ ਝੂਠੇ ਮੁਕੱਦਮੇ ਆ ਇਹਨਾਂ ਦੇ ਐਮਐਲਏ, ਸ਼ਰੇਆਮ ਇਹਨਾਂ ਦੇ ਐਮਐਲਏ ਡੀਐਸਪੀ ਨੇ ਹਿੱਸਾ ਬੰਨੀ ਬੈਠੇ ਆ, ਤਹਿਸੀਲਦਾਰਾਂ ਨੇ ਹਿੱਸਾ ਬੰਨੀ ਬੈਠੇ ਆ। ਇਹ ਕਹਿੰਦਾ ਨਾ ਅਸੀਂ ਤਾਂ ਜ਼ੀਰੋ ਪਰਸੈਂਟ ਰਿਸ਼ਵਤਖੋਰੀ ਬਰਦਾਸ਼ਤ ਨਹੀਂ ਕਰਾਂਗੇ। ਇਹਨਾਂ ਦਾ ਕੇਜਰੀਵਾਲ ਵੀ ਖੜ੍ਹ ਖੜ੍ਹ ਸਟੇਜਾਂ ਦੇ ਉੱਤੇ ਰੌਲਾ ਪਾਉਂਦਾ ਹੁੰਦਾ। ਹੁਣ ਇੱਥੋਂ ਵਾਲੇ ਗੱਪ ਰਾਜਸਥਾਨ ਸ਼ੁਰੂ ਕਰ ਲਏ ਚੱਕ ਕੇ, ਹੁਣ ਉੱਥੇ ਉਹਨਾਂ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਆ। ਸੋ ਯਾਰ ਤੁਸੀਂ ਜੇ ਕੋਈ ਬੰਦਾ ਆਵਾਜ਼ ਉਠਾਉਂਦਾ ਯਾਰ, ਇੰਨਾ ਇੰਨਾ ਨਾ ਯਾਰ ਲੇਟੋ, ਇੰਨਾ ਨਾ ਲੇਟੋ, ਕੋਈ ਫਰਕ ਕਿੱਡੀ ਗੱਲ ਆ ਜੇ ਪੈਸੇ ਚਾਰ ਰੁਪਏ ਘੱਟ ਕਮਾ ਲਓਗੇ, ਇੰਨੀ ਜ਼ਮੀਰ ਨਾ ਮਾਰੋ ਯਾਰ। ਜੇ ਕੋਈ ਬੰਦਾ ਯਾਰ ਚੁਣਿਆ ਹੋਇਆ ਲੋਕਾਂ ਦਾ ਨੁਮਾਇੰਦਾ ਸੁਖਪਾਲ ਸਿੰਘ ਖਹਿਰਾ ਆਮ ਬੰਦਾ ਨਹੀਂ, ਵਿਧਾਨ ਸਭਾ ਦੇ ਮੂਹਰੇ ਖੜਾ ਯਾਰ ਉਹ, ਤੁਸੀਂ ਉਹਦੇ ਨਾਲ ਇਸ ਤਰੀਕੇ ਨਾਲ ਪੇਸ਼ ਆਉਂਦੇ ਹੋ, ਨਾ ਉਹਦੀ ਕੋਈ ਖਬਰ ਚਲਾਉਂਦੇ ਹੋ, ਜਾਂ ਉਹ ਦੱਸ ਦਿਓ ਮੁੱਦਾ ਗਲਤ ਚੱਕਦਾ, ਜਾਂ ਉਹਦੇ ਕੋਲ ਤੱਥ ਨਹੀਂ। ਤੁਸੀਂ ਕੋਈ ਸਵਾਲ ਕੀਤਾ ਇਹਨਾਂ ਨੂੰ ਆਪਣੇ ਨੂੰ? ਤੁਸੀਂ ਪ੍ਰੈਸ ਕਾਨਫਰੰਸ ਕਰਦੇ ਹੋ ਮੁੱਖ ਮੰਤਰੀ ਦੇ ਨਾਲ, ਤੁਸੀਂ ਸਵਾਲ ਜਵਾਬ ਕਰਦੇ ਹੋ, ਸਵਾਲ ਕੀਤਾ ਕਿ ਮੁੱਖ ਮੰਤਰੀ ਸਾਹਿਬ ਤੁਹਾਡਾ ਇੱਕ ਹੀਰਾ ਕੋਠੀ ਦੱਬ ਰਿਹਾ ਜੀ, ਬੀਬੀ ਮਾਣੂਕੇ ਜੀ, ਸਵਾਲ ਕੀਤਾ? ਕਿੰਨੇ ਸਵਾਲ ਬਣਦੇ ਨੇ ਯਾਰ ਪੰਜਾਬ ਨੂੰ ਲੈ ਕੇ, ਕਮਾਲ ਆ ਯਾਰ। ਤੁਸੀਂ ਉਹੀ ਮੀਡੀਆ ਯਾਰ ਜਿਹੜਾ ਕਦੇ ਜਾ ਕੇ ਉੱਥੇ ਗੋਦੀ ਮੀਡੀਆ ਨੂੰ ਨਿੰਦਦਾ ਹੁੰਦਾ ਸੀਗਾ ਦਿੱਲੀ ਦੇ ਵਿੱਚ ਕਿਸਾਨੀ ਮੋਰਚੇ 'ਚ ਕਿ ਗੋਦੀ ਮੀਡੀਆ ਬਣ ਗਿਆ, ਤੁਸੀਂ ਉੱਥੋਂ ਚੈਨਲ ਖੜੇ ਕੀਤੇ, ਤੁਹਾਨੂੰ ਟੀ ਆਰ ਪੀ ਮਿਲੀ, ਤੁਹਾਡੇ ਉੱਥੋਂ ਸਾਰੇ ਲੋਕ ਤੁਹਾਡੇ ਨਾਲ ਜੁੜੇ ਕਿ ਹਾਂ ਤੁਸੀਂ ਪੰਜਾਬ ਦੀ ਗੱਲ ਕਰਨ ਵਾਲੇ ਹੋ। ਅੱਜ ਤੁਹਾਨੂੰ ਕੀ ਸੱਪ ਸੁੰਘ ਗਿਆ ਯਾਰ? ਪੰਜਾਬ ਨਾਲ ਖੜੋ ਯਾਰ, ਪੰਜਾਬ ਨਾਲ ਖੜੋ। ਪੰਜਾਬ ਦਾ ਖਾਂਦੇ ਹੋ, ਪੰਜਾਬ ਦੇ ਲੋਕਾਂ ਦੇ ਸਿਰ ਤੋਂ ਬਣੇ ਹੋ, ਤੇ ਅੱਜ ਪੰਜਾਬ ਨੇ ਦਗਾ ਕਮਾਈ ਜਾਂਦੇ ਹੋ। ਕੀ ਕਰ ਦੇਣਗੇ ਇਹ? ਹਰ ਸਾਰਾ ਚੈਨਲ ਬੰਦ ਕਰ ਦੇਣਗੇ, ਅੱਗੇ ਵੀ ਕੀਤੇ ਇਹਨਾਂ ਨੇ, ਹੋਰ ਕੀ ਕਰ ਦੇਣਗੇ? ਪਰਚਾ ਦੇ ਦੇਣਗੇ ਕੋਈ, ਲੋਕ ਤੁਹਾਡੇ ਨਾਲ ਖੜਨਗੇ। ਸੋ ਇਸ ਕਰਕੇ ਅਖੀਰ ਦੇ ਉੱਤੇ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕੋ, ਇੱਥੇ ਨਾ ਕੋਈ ਪੰਜਾਬ ਦਰਦੀ ਨਾ ਤੁਹਾਡਾ ਦਰਦੀ ਹੈ ਭਰਾਵੋ। ਬਾ ਮੇਰਾ ਵੀਰ ਦਿਮਾਗ ਖੋਲ ਕੇ ਰੱਖਿਆ ਕਰੋ ਕਿ ਅਸੀਂ ਕਈ ਵਾਰੀ ਵਿਰੋਧ ਵਿਰੋਧ ਦੇ ਚੱਕਰ 'ਚ ਨਾ ਅਸੀਂ ਨੁਕਸਾਨ ਬਹੁਤ ਵੱਡਾ ਕਰਾ ਲੈਂਦੇ ਹਾਂ। ਇਹ ਸਾਡੀਆਂ ਆਉਣ ਵਾਲੀਆਂ ਨਸਲਾਂ ਪੁਸ਼ਤਾਂ ਦਾ ਨੁਕਸਾਨ ਹੋਣਾ ਬਾਈ, ਇਸ ਗੱਲ ਨੂੰ ਗੌਰ ਕਰਿਓ ਜੋ ਕੰਮ ਅੱਜ ਇਹ ਕਰ ਰਿਹਾ।
ਜੇ ਹੈ ਇਹਨਾਂ ਕੋਲੇ ਜਵਾਬ ਕਿਸੇ ਵੀ ਬੰਦੇ ਕੋਲੇ, ਤਾਂ ਦਲੀਲ ਨਾਲ ਮੇਰਾ ਜਵਾਬ ਦੇ ਦਿਓ। ਨਹੀਂ ਐਵੇਂ ਨੇ ਉਹ ਗੱਲਾਂ, ਤੁਹਾਡੇ ਕੋਲ ਜਵਾਬ ਕੋਈ ਹੁੰਦਾ ਨਹੀਂ, ਪਰ ਕੰਧਾਂ ਟੱਕਰਾਂ ਮਾਰ ਮਾਰ ਕਮਲਾ ਕਮਲੇ ਹੋਣ ਵਾਲੀ ਗੱਲ ਹੁੰਦੀ ਹੈ ਤੁਹਾਡੀ। ਸੋ ਇਸ ਕਰਕੇ ਤੁਹਾਨੂੰ ਕਹਿਣਾ ਚਾਹੁੰਦਾ ਕਿ ਬਾਈ ਮੇਰਾ ਮੇਰਾ ਮਕਸਦ ਬੋਲਣ ਦਾ ਇੰਨੇ ਹੁੰਦਾ ਕਿ ਯਾਰ ਜਿੰਨੀ ਮੈਨੂੰ ਜਾਣਕਾਰੀ ਹੈ, ਜਿੰਨੀ ਮੈਨੂੰ ਸਮਝ ਆ, ਮੈਂ ਉਹਦੇ ਮੁਤਾਬਕ ਬੋਲਦਾ। ਬਾਈ ਤਰੀਕ ਨੂੰ ਜਗਰਾਉਂ ਦੇ ਵਿੱਚ ਇਕੱਠ ਰੱਖਿਆ ਗਿਆ, ਅਪੀਲ ਸੁਣ ਲਿਓ ਭਰਾਵੋ ਸਾਰੇ। ਬਾਈ ਤਰੀਕ ਨੂੰ ਐਸਐਸਪੀ ਦਫ਼ਤਰ ਆਪਾਂ ਇਸ ਮਸਲੇ 'ਚ ਇਕੱਠੇ ਹੋਣਾ। ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ, ਪਾਰਟੀਆਂ ਤੋਂ ਉੱਪਰ ਉੱਠ ਕੇ, ਧੜਿਆਂ ਤੋਂ ਉੱਪਰ ਉੱਠ ਕੇ, ਜੇ ਤੁਹਾਨੂੰ ਲੱਗਦਾ ਕਿ ਯਾਰ ਇੱਕ ਧੱਕਾ ਹੋਇਆ ਇੱਕ ਐਨ ਆਰ ਆਈ ਪਰਿਵਾਰ ਨਾਲ, ਇਹਨਾਂ ਦਾ ਮੰਤਰੀ ਆ ਪਿੱਛੇ ਜਿਹੜਾ ਹੁੰਦਾ ਸੀ ਕੁਲਦੀਪ ਸਿੰਘ, ਉਹ ਅੱਗੇ ਐਨ ਆਰ ਆਈ ਸੰਮੇਲਨ ਕਰਾਇਆ ਕਰੇ, ਐਨ ਆਰ ਆਈਆਂ ਨੂੰ ਅਪੀਲ ਕਰਿਆ ਕਰਨ ਕਿ ਆਓ ਪੰਜਾਬ ਦੇ ਵਿੱਚ ਪੈਸਾ ਇਨਵੈਸਟ ਕਰੋ, ਆਓ ਪੈਸਾ ਲਾਓ, ਪੰਜਾਬ ਨੂੰ ਖੜਾ ਕਰਕੇ। ਤੁਸੀਂ ਉਹਨਾਂ ਨਾਲ ਕੋਠੀਆਂ ਦਬਾਉਣ ਲੱਗੇ, ਆਮ ਲੋਕ ਨਹੀਂ, ਤੁਹਾਡੇ ਮੰਤਰੀ ਤੁਹਾਡੇ ਐਮਐਲਏ ਦੱਬਣ ਲੱਗ ਗਏ ਭਰਾਵਾ। ਸੋ ਇਸ ਕਰਕੇ ਜੇ ਤੁਸੀਂ ਸਮਝਦੇ ਹੋ ਬਈ ਧੱਕਾ ਹੋਇਆ, ਤਾਂ ਮੇਰਾ ਵੀਰ ਬੇਨਤੀ ਹੈ, ਸਭ ਨੂੰ ਅਪੀਲ ਹੈ ਯਾਰ ਕਿ ਆਪਾਂ ਬਾਈ ਤਰੀਕ ਨੂੰ ਦਸ ਕੁ ਵਜੇ ਜਗਰਾਵੀਂ ਇਕੱਠੇ ਹੋਣਾ, ਸਾਰੇ ਵੱਧ ਤੋਂ ਵੱਧ ਮੇਰਾ ਵੀਰ ਪਹੁੰਚੋ। ਇਹਨਾਂ ਗੱਲਾਂ ਦੇ ਉੱਤੇ ਕੱਲਾ ਲਿਖ ਕੇ ਨਾ ਸਾਰਿਆ ਕਰੋ ਮੇਰਾ ਵੀਰ, ਤਾਂ ਗੌਰ ਕਰਿਆ ਕਰੋ। ਸਾ ਅੱਜ ਇੱਕ ਹੋਰ ਅਪੀਲ ਕਰ ਦੇਣਾ, ਕੱਲਾ ਕੱਲਾ ਬੰਦਾ ਦਿਮਾਗ 'ਚ ਰੱਖਿਓ, ਕੱਲਾ ਕੱਲਾ ਚੈਨਲ ਦਿਮਾਗ 'ਚ ਰੱਖਿਓ ਕਿ ਕਿਹੜਾ ਪੰਜਾਬ ਦੇ ਉਲਟ ਭੁਗਤਿਆ, ਕਿਹੜਾ ਪੰਜਾਬ ਦੇ ਹੱਕ 'ਚ ਭੁਗਤਿਆ, ਕਿਹੜੇ ਨੇ ਇਹਨਾਂ ਤੋਂ ਖੱਟਿਆ ਖਾਧੀ, ਇਹਨਾਂ ਤੋਂ ਪੈਸੇ ਕਮਾਏ, ਇਹਨਾਂ ਦੇ ਅੱਗੇ ਲਟਿਆ ਤੇ ਕਿਹੜਿਆਂ ਨੇ ਨੁਕਸਾਨ ਕਰਾਇਆ, ਚੈਨਲ ਬੰਦ ਕਰਾਏ, ਕਿਹੜਿਆਂ ਨੇ ਪਰਚੇ ਕਰਾਏ। ਇਹ ਵੀ ਯਾਦ ਰੱਖਿਓ, ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਆਪਣਾ ਜਵਾਬ ਇਹਨਾਂ ਲੋਕਾਂ ਨੂੰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।